cctv ਤਸਵੀਰਾਂ ਨੂੰ ਜਰਾ ਧਿਆਨ ਨਾਲ ਵੇਖੋ। ਇਹਨਾਂ ਦੇ ਵਿੱਚ ਗਲੀ ਵਿੱਚੋਂ ਗੁਜ਼ਰਦੇ ਲੋਕਾਂ ਨੂੰ ਇੱਕ ਆਵਾਰਾ ਕੁੱਤਾ ਅਚਾਨਕ ਪੈ ਜਾਂਦਾ ਹੈ ਤੇ ਲੱਤ ਦੇ ਉੱਪਰ ਵੱਢ ਲੈਂਦਾ ਹੈ ਤੇ ਇਸ ਦੇ ਨਾਲ ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ। ਤੇ ਸ਼ਹਿਰ ਦੇ ਵਿੱਚ ਜੇਕਰ ਡਾਕਟਰ ਦੀ ਮੰਨੀਏ ਤਾਂ ਤਕਰੀਬਨ 28 ਕੇਸ ਉਹਨਾਂ ਦੇ ਕੋਲ ਕੁੱਤੇ ਦੇ ਵੱਢਣ ਦੇ ਕਾਰਨ ਆਏ ਨੇ, ਜਿਨ੍ਹਾਂ ਵਿੱਚੋਂ 4 ਵਿਅਕਤੀਆਂ ਦੀ ਹਾਲਤ ਕਾਫੀ ਨਾਜ਼ੁਕ ਸੀ। ਮਾਮਲਾ gurdaspur ਦੇ ਕਸਬਾ ਹਰਚੋਵਾਲ ਦਾ ਹੈ, ਜਿੱਥੇ ਕਿ ਕੁੱਤੇ ਵੱਲੋਂ ਸਵੇਰ ਵੇਲੇ ਤੋਂ ਹੀ ਆਤੰਕ ਮਚਾਇਆ ਹੋਇਆ ਹੈ ਤੇ ਉਸਨੇ 8 ਵਜੇ ਤੋਂ ਲੈ ਕੇ ਸ਼ਾਮ ਤੱਕ 2 ਦਰਜਨ ਤੋਂ ਜ਼ਿਆਦਾ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਹੈ, ਜਿਨ੍ਹਾਂ ਵਿੱਚੋਂ ਬਹੁਤਿਆਂ ਨੂੰ ਟਾਂਕੇ ਤੱਕ ਲਗਾਏ ਗਏ ਨੇ ਤੇ ਵੱਡੇ ਵੱਡੇ ਜ਼ਖਮ ਇਸ ਕੁੱਤੇ ਵੱਲੋਂ ਲੋਕਾਂ ਨੂੰ ਦਿੱਤੇ ਗਏ ਨੇ। ਇਸ ਮੌਕੇ ਪਿੰਡ ਦੇ ਲੋਕ ਵੀ gurdaspur ਦੇ ਡੀਸੀ ਨੂੰ ਅਪੀਲ ਕਰ ਰਹੇ ਨੇ ਕਿ ਕੁੱਤੇ ਦਾ ਕੋਈ ਹੱਲ ਕੀਤਾ ਜਾਵੇ ਤਾਂ ਜੋ ਬੱਚਿਆਂ ਦੀ ਜਾਨ ਬਚਾਈ ਜਾ ਸਕੇ। ਇਸ ਮੌਕੇ ਬੱਚਿਆਂ ਦੇ ਮਾਪਿਆਂ ਨੇ ਵੀ ਜਾਣਕਾਰੀ ਦਿੱਤੀ ਕਿ ਸਕੂਲ ਦੇ ਕੋਲ ਕੁੱਤੇ ਦੇ ਵੱਢਣ ਦੀਆਂ ਘਟਨਾਵਾਂ ਜ਼ਿਆਦਾ ਵਾਪਰੀਆਂ ਨੇ ਤੇ ਉਹਨਾਂ ਇਹ ਵੀ ਕਿਹਾ ਹੈ ਜਦੋਂ ਤੱਕ ਕੁੱਤੇ ਦਾ ਖਾਤਮਾ ਨਹੀਂ ਹੁੰਦਾ ਉਦੋਂ ਤੱਕ ਸਕੂਲ ਦੇ ਵਿੱਚ ਛੁੱਟੀਆਂ ਕੀਤੀਆਂ ਜਾਣ। ਨਾਲ ਹੀ ਜਦੋਂ ਐਸਡੀਐਮ ਬਟਾਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਕੋਈ ਸ਼ਿਕਾਇਤ ਨਹੀਂ ਮਿਲੀ ਹੈ, ਲੇਕਿਨ ਫਿਰ ਵੀ ਮੀਡੀਆ ਦੇ ਕਾਰਨ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਆਇਆ ਹੈ ਤੇ ਉਹ ਤੁਰੰਤ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨਗੇ ਤੇ ਟੀਮਾਂ ਨੂੰ ਰਵਾਨਾ ਕਰਨਗੇ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।